ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਆਈ ਨੇ ਤੁਹਾਡੇ Monika Dhawan ਤੁਹਾਡੇ ਚੈਨਲ ਦੇ ਨਾਲ, ਜੋ ਕਿ ਤੁਸੀਂ ਸਭ ਜਾਣਦੇ ਹੋ। ਚੈਨਲ ਦਾ ਨਾਮ Monika Dhawan Official ਹੈ ਔਰ ਮੇਰਾ ਇੱਕ YouTube ਦਾ ਪੇਜ ਵੀ ਹੈ, ਹੋ ਸਕੇ ਤਾਂ ਤੁਸੀਂ ਉਸ ਨੂੰ ਵੀ ਫੋਲੋ ਕਰੋ। ਤੇ ਬਾਕੀ ਦੀਪਾਵਲੀ ਨੂੰ ਦੇਖਿਆ ਜਾਵੇ ਤਾਂ ਦੀਪਾਵਲੀ ਦਾ ਟਾਈਮ ਪੀਰੀਅਡ ਜਿਹੜਾ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾ ਚੁੱਕੀ ਹਾਂ, ਜਿਹੜਾ ਕਿ ਅਸੀਂ 20 ਤਰੀਕ ਨੂੰ ਹੀ ਆਪਣਾ ਦੀਵਾਲੀ ਦਾ ਫੈਸਟੀਵਲ ਕਰ ਚੁੱਕੇ ਹੋਏ ਸੀ। ਤੇ ਕੁਝ ਲੋਕਾਂ ਨੇ ਕੱਲ੍ਹ ਦੀ ਦੀਵਾਲੀ ਮਨਾਈ ਹੈ ਤੇ ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕੀ ਹਾਂ, ਹਰ ਇੱਕ ਦੇ ਆਪਣੇ ਆਪਣੇ ਰੀਤੀ ਰਿਵਾਜ ਹੈ, ਆਪਣੇ ਤਰੀਕੇ ਨਾਲ ਹਰ ਕੋਈ ਚੱਲਦਾ ਹੈ। ਤੇ ਬਾਕੀ ਤਿਉਹਾਰ ਸਾਰਿਆਂ ਦਾ ਬਹੁਤ ਵਧੀਆ ਰਿਹਾ ਹੋਏਗਾ। ਪਰਮਾਤਮਾ ਅੱਗੇ ਮੈਂ ਇਸ ਚੀਜ਼ ਦੀ ਗੁੰਜਾਇਸ਼ ਕਰਾਂਗੀ ਕਿ ਪਰਮਾਤਮਾ ਨੇ ਤੁਹਾਡਾ ਟਾਈਮ ਪੀਰੀਅਡ ਸਾਰਾ ਵਧੀਆ ਲਿਆਂਦਾ ਹੋਏਗਾ। ਹਲਕੀ ਹਲਕੀ ਹੋ ਰਹੀ ਸੀ ਡਸਟਿੰਗ। ਜ਼ਰੂਰੀ ਨਹੀਂ ਕਿ ਡਸਟਿੰਗ ਸਿਰਫ ਦੀਵਾਲੀ ਤੇ ਹੀ ਮੰਨੀ ਜਾਂਦੀ ਹੈ, ਦੀਵਾਲੀ ਤੋਂ ਬਾਅਦ ਵੀ, ਅੱਗੋਂ ਪਿੱਛੋਂ ਵੀ ਹਮੇਸ਼ਾ ਡਸਟਿੰਗ ਚੱਲਦੀ ਹੀ ਰਹਿੰਦੀ ਹੈ ਸਾਡੀ। ਤੇ ਦੇਖੋ ਜੀ, ਵਿੰਟਰ ਵਿਦਿਆ ਦੀ ਇੱਕ ਮੈਂ ਡਰੈਸ ਨਿਕਾਲ ਦਿੱਤੀ ਹੈ ਵਿੰਟਰ ਦੀ, ਕਿਉਂਕਿ ਵਿਦਿਆ ਦਾ ਸਪੈਸ਼ਲ ਮੈਸੇਜ ਆ ਚੁੱਕਿਆ ਮੈਮ ਨੂੰ ਕਿ ਮੈਮ ਨੇ ਸਾਰਿਆਂ ਨੂੰ ਗਰੁੱਪ ਵਿੱਚ ਡਾਲਿਆ ਹੈ ਕਿ ਬੱਚੇ ਲਈ ਵਿੰਟਰ ਜਿਹੜਾ ਸ਼ੁਰੂ ਹੋ ਚੁੱਕਿਆ ਹੈ, ਹੋ ਸਕੇ ਤੇ ਵਿੰਟਰ ਡਰੈਸ ਵਿਦਿਆ ਦੀ ਜਿਹੜੀ ਕਿ ਤੁਸੀਂ ਡਲਵਾ ਕੇ ਭੇਜੋ ਤੇ ਸਮਰ ਜਿਹੜੀ ਡਰੈਸ ਹੈ ਉਹਨੂੰ ਰਿਮੂਵ ਕਰੋ। ਤੇ ਦੇਖੋ ਵਿਦਿਆ ਦੀ ਸੌਕਸ, ਗ੍ਰੇ ਕਲਰ ਦੀਆਂ ਸੌਕਸ ਹੁੰਦੀਆਂ। ਸਕੂਲ ਤੇ ਡਰੈਸਾਂ, ਇਹ ਦੋਨੋਂ ਕੰਪੀਟੀਸ਼ਨ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬਹੁਤ ਆ ਚੁੱਕਿਆ ਹੈ। ਅਲੱਗ-ਅਲੱਗ ਸਕੂਲਾਂ 'ਚ ਅਲੱਗ-ਅਲੱਗ ਡਰੈਸਾਂ ਦਾ ਕੰਪੀਟੀਸ਼ਨ। ਸਾਡਾ ਟਾਈਮ ਹੁੰਦਾ ਸੀ ਨਾ, ਇੱਕ ਹੀ ਡਰੈਸ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਨੌਨ ਸਟਾਪ ਦੀ ਤਰ੍ਹਾਂ ਪਾ ਕੇ ਜਾਣੀ, ਤੇ ਜੇ ਕਿਸੇ ਵੇਲੇ ਗੰਦੀ ਹੋ ਜਾਣੀ ਨਾ, ਤਾਂ ਰਾਤੀ ਸਰਫ 'ਚ ਭਿਉਣੀ ਤੇ ਦਿਨੇ ਧੋ ਕੇ ਤੇ ਫਟਾਫਟ ਪ੍ਰੈਸ ਕਰ ਲੈਣੀ ਕਿ ਚੱਲ ਜੀ ਅਸੀਂ ਰੈਡੀ ਹੋਣਾ। ਤੇ ਡਰੈਸ ਦਾ ਕੰਪੀਟੀਸ਼ਨ ਵੀ ਕੀ, ਕੰਬੀਨੇਸ਼ਨਸ ਕੀ ਹੁੰਦਾ ਸੀ? ਓਨਲੀ ਔਨ ਵਾਈਟ ਸੂਟ, ਜਿਹੜਾ ਕਿ ਬਦੋ ਬਦੀ ਸਕੈਚ ਲੱਗ ਗਿਆ, ਇੰਕ ਲੱਗ ਗਈ ਜਾਂ ਮਤਲਬ ਟੇਬਲ ਦਾ ਡਸਟ ਲੱਗ ਗਈ, ਇਸ ਤਰ੍ਹਾਂ ਹੀ ਹੁੰਦਾ ਸੀ। ਤੇ ਆਹ ਦੇਖੋ ਸਾਡੀ ਛੋਟੂ ਦੀ ਪੈਂਟ ਤੇ ਇਹ ਦੇਖੋ ਜੀ ਗ੍ਰੇ ਪੈਂਟ। ਵਿਦਿਆ ਨੂੰ ਫੈਬਰੀ ਦੇ ਵਿੱਚ ਸਾਲ ਕੰਪਲੀਟ ਹੋ ਜਾਣਾ ਹੈ। ਫੈਬਰੀ ਵਿੱਚ ਵਿਦਿਆ ਦਾ ਜਿਹੜਾ ਐਡਮਿਸ਼ਨ ਸਟਾਰਟਸ ਹੋਇਆ ਸੀ ਤੇ ਹੁਣ ਸਾਡੀ ਵਿਦੂਆ ਨੇ ਫਰਵਰੀ ਦੇ ਵਿੱਚ ਆ ਕੇ ਤੇ ਪ੍ਰੀ ਨਰਸਰੀ ਜਿਹਨੂੰ ਕਿਹਾ ਜਾਂਦਾ ਹੈ, ਉਹਦੇ ਵਿੱਚ ਉਹਨੇ ਚਲੇ ਜਾਣਾ। ਤੇ ਦੇਖੋ ਜੀ, ਸਮਾਂ ਟਾਈਮ ਦੋਨੋਂ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਕਿਸ ਤਰ੍ਹਾਂ ਸਮਾਂ ਬੀਤ ਜਾਂਦਾ ਹੈ ਨਾ। ਤੇ ਫਿਰ ਮੈਂ ਸੋਚਿਆ ਅੱਜ ਆਪਣੇ ਨਾ ਬੇਟੇ ਨੂੰ ਕਿਹਾ, ਵਿਵੇਕ ਪੁੱਤਰ, ਤੁਸੀਂ ਨਾ ਹਲਕਾ ਜਿਹਾ ਮੇਰਾ ਵੀਡੀਓ ਰੈਡੀ ਕਰ ਦਵੋ, ਕਿਉਂਕਿ ਮੈਨੂੰ ਬੜਾ ਹੀ ਪੰਗਾ ਹੈ। ਇੱਕ ਉਹ ਅੰਬਰੇਲਾ ਲਗਾਉਣਾ, ਫਿਰ ਅੰਬਰੇਲਾ ਨਾਲ ਫੋਨ ਸੈੱਟ ਕਰਨਾ। ਐਨੀ ਦੇਰ ਨੂੰ ਤਾਂ ਮੇਰੇ 100 ਕੰਮ ਨਿਬੜ ਜਾਂਦੇ ਜਿੰਨੇ ਦੇਰ ਮੈਂ ਅੰਬਰੇਲਾ ਦੇ ਨਾਲ ਫੋਨ ਹੀ ਸੈੱਟ ਕਰਦੀ ਹਾਂ। ਤੇ ਇਸ ਲਈ ਵਿਵੇਕ ਕਹਿੰਦਾ, ਚਲੋ ਮੰਮਾ ਮੈਂ ਬਣਾ ਦਿੰਦਾ। ਬਾਕੀ ਡਸਟਿੰਗਸ ਦੇ ਕੱਪੜੇ ਕਿਹਦੇ ਕਿਹਦੇ ਘਰ ਪਏ ਰਹਿੰਦੇ ਜਾਂ ਨਹੀਂ ਪਏ ਰਹਿੰਦੇ, ਜਾਂ ਕਈ ਮੇਰੇ ਵਰਗੇ ਕੀ ਹੁੰਦਾ, ਕਈ ਵਾਰ ਮੈਨੂੰ ਕੁਝ ਮਿਲਦਾ ਨਹੀਂ ਤੇ ਮੈਂ ਕੀ ਕਰਦੀ ਹਾਂ, ਐਕਸਟਰਾ ਸ਼ਰਟ ਜਿਹੜੀ ਵਾਸ਼ ਕਰਨ ਵਾਲੀ ਹੁੰਦੀ ਉਹਨਾਂ ਹੀ ਡਸਟਿੰਗਸ ਕਰ ਦਿੰਦੀ ਹਾਂ। ਬਟ ਇਹ ਜਿਹੜੀ ਹੈ ਨਾ, ਇਹ ਬਾਅਦ 'ਚ ਸਾਨੂੰ ਬਾਅਦ ਚੋਂ ਮਤਲਬ ਧੂਲ ਮਿੱਟੀ ਤੋਂ ਵਾਸ਼ ਕਰਨ ਦੀ ਬੜੀ ਦਿੱਕਤ ਰਹਿੰਦੀ ਹੈ। ਤੇ ਇਸ ਲਈ ਮੈਂ ਸੋਚਿਆ ਚਲ ਯਾਰ ਮੈਂ ਨਾ ਹਲਕਾ ਹਲਕਾ ਟੱਚ ਲੈ ਕੇ ਤੇ ਇਹਨਾਂ ਨੂੰ ਕੰਪਲੀਟ ਕਰ ਦਵਾਂ, ਕਿਉਂਕਿ ਘੱਟਾ ਪਵੇ ਚਾਹੇ ਨਾ ਪਵੇ, ਧੂਲ ਆਵੇ ਚਾਹੇ ਨਾ ਆਵੇ, ਘੱਟਾ ਮਿੱਟੀ ਧੂੜ ਤੇ ਸਭ ਇੱਕੋ ਜਿਹਾ ਹੁੰਦਾ ਹੈ, ਪਰ ਕਈ ਨਾ ਪੰਜਾਬੀ ਦੇ ਵਰਡ ਮੇਰੇ ਇਸ ਤਰ੍ਹਾਂ ਦੇ ਵੀ ਹੈ ਤੇ ਲੋਕ ਮੈਨੂੰ ਫਿਰ ਮੈਸੇਜ ਰਾਹੀਂ ਕਹਿਣਗੇ ਕਿ ਮੈਮ, ਥੋੜਾ ਹਿੰਦੀ 'ਚ ਵੀ ਥੋੜਾ ਕਵਰ ਕਰਿਆ ਕਰੋ, ਕੁਝ ਚੀਜ਼ਾਂ ਤੁਹਾਡੀਆਂ ਪੰਜਾਬੀ ਦੀਆਂ ਲਾਈਨਾਂ ਸਾਨੂੰ ਸਮਝ ਨਹੀਂ ਲੱਗਦੀ। ਮੈਨੂੰ ਕਈ ਵਾਰ ਲੱਗਦਾ ਕਿ ਮੈਂ ਆਪਣੇ ਪੰਜਾਬ 'ਚ ਨਹੀਂ ਰਹਿੰਦੀ, ਤਾਮਿਲਨਾਡੂ ਵਾਲੀ ਸਾਈਡ ਤੋਂ ਰਹਿੰਦੀ ਹਾਂ ਜਾਂ ਫਿਰ ਲਖਨਊ ਬਿਹਾਰ ਵਾਲੀ ਸਾਈਡ ਤੋਂ ਰਹਿੰਦੀ ਹਾਂ, ਜਿਹੜਾ ਕਿ ਮੈਨੂੰ ਇੱਕ ਇੱਕ ਚੀਜ਼ ਹਿੰਦੀ 'ਚ ਆਪਸ਼ਨਸ ਕਰਨੀ ਪੈਂਦੀ ਹੈ। ਰੂਮ ਹੋ ਗਿਆ ਹੈ ਸਾਡਾ ਕਲੀਨ, ਜੋ ਕਿ ਤੁਸੀਂ ਸਾਰਿਆਂ ਨੇ ਦੇਖ ਲਿੱਤਾ ਹੋਇਆ। ਤੇ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਜ਼ਰੂਰੀ ਨਹੀਂ ਹੁੰਦਾ ਕਿ ਮਤਲਬ ਦੀਵਾਲੀ ਦਾ ਹੀ ਇਹ ਸਿਸਟਮ ਚੱਲਿਆ ਜਾਵੇ, ਇਹ ਅੱਗੋਂ ਪਿੱਛੋਂ ਵੀ ਸਾਡਾ ਸਿਸਟਮ ਜਿਹੜਾ ਕਿ ਚੱਲਣਾ ਹੀ ਪੈਂਦਾ ਹੈ। ਇਹ ਹਰ ਇੱਕ ਚੀਜ਼ ਨੂੰ ਜਿੰਨਾ ਅਸੀਂ ਨੀਟ ਐਂਡ ਕਲੀਨ ਕਰਕੇ ਰੱਖਦੇ ਆ, ਉਸ ਹਿਸਾਬ ਨਾਲ ਸੈਟਿੰਗਸ ਰਹਿੰਦੀ ਹੈ। ਤੇ ਇਹ ਦੇਖੋ, ਵਿਦਿਆ ਦੀ ਜਿਹੜੀ ਹਾਫ ਡਰੈਸ ਹੈ, ਇਹ ਹੁਣ ਮੈਂ ਸੰਭਾਲ ਦੇਣੀ ਹੈ ਬੈੱਡ 'ਚ। ਇਹ ਅਗਲੀ ਗਰਮੀਆਂ 'ਚ ਵਿਦਿਆ ਦੇ ਕੰਮ ਆਏਗੀ ਮਈ ਦੇ ਮਹੀਨੇ ਤੋਂ। ਤੇ ਇਹ ਦੇਖੋ ਇਹਦੀ ਸਕਰਟਸ। ਤੇ ਦੇਖੋ ਜੀ, ਡਰੈਸ ਦਾ ਕੋਈ ਫਰਕ ਨਹੀਂ ਹੈ, ਫਰਕ ਸਿਰਫ ਇੰਨਾ ਹੈ, ਉਹ ਡਾਰਕ ਗ੍ਰੇ ਕਲਰ 'ਚ ਆ ਜਾਂਦਾ ਹੈ ਤੇ ਇਹ ਲਾਈਟ ਜਿਹਾ ਸੁਰਮਾ ਸ਼ੇਡ ਆ ਰਿਹਾ ਹੈ। ਤੇ ਇਸ ਲਈ ਮੈਂ ਤੁਹਾਨੂੰ ਕਹਿੰਦੀ ਕਿ ਸਕੂਲ ਦੇ ਜਿੰਨੇ ਮਤਲਬ ਰੀਤੀ ਰਿਵਾਜ ਹੈ, ਸਾਰੇ ਸਕੂਲਾਂ ਦੇ ਵੱਖਰੇ ਵੱਖਰੇ ਆ, ਕਿਤੇ ਕੋਈ ਡਰੈਸ ਲੱਗੀ, ਕਿਤੇ ਕੋਈ ਡਰੈਸ ਲੱਗੀ ਹੈ, ਤੇ ਇਸ ਲਈ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਬਾਕੀ ਇਹ ਦੇਖੋ ਕੰਮ ਚੋਰ, ਇਹ 9 ਵਜੇ ਦੀ ਸੁੱਤੀ, ਪਤਾ ਤੈਨੂੰ?
ਰਾਤੀ 8:15।
ਰਾਤੀ ਵਿਵੇਕ 9 ਵਜੇ ਦੀ ਸੁੱਤੀ ਹੈ ਇੱਕ ਮੈਡਮ, ਤੇ ਸਵੇਰੇ ਤੁਸੀਂ ਹਿਸਾਬ ਲਾਓ 9:15 ਤੇ ਉੱਠਦੀ ਹੈ। ਇਸ ਹਿਸਾਬ ਨਾਲ ਵੇਖਿਆ ਜਾਵੇ ਤੇਰੀ ਘੱਟੋ ਘੱਟ ਨਹੀਂ 10 ਤੋਂ 11 ਘੰਟੇ ਨੀਂਦ ਪੂਰੀ ਹੋ ਗਈ ਹੋਈ ਹੈ। ਤੇ ਹੈ ਇੱਕ ਤੇਰੀ ਮਾਂ ਵਾ ਜਿਹਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਕਿਹੜੇ ਵੇਲੇ ਉਹਦੀ ਅੱਖ ਖੁੱਲ ਜਾਣੀ ਹੈ ਤੇ ਕਿਹੜੇ ਵੇਲੇ ਕਿਹੜੇ ਕੰਮ ਸ਼ੁਰੂ ਹੋ ਜਾਣੇ ਤੇ ਦਿਮਾਗ 'ਚ ਚੱਲਣੇ।
ਮੇਰੀ ਸਿਰਫ ਵੀਡੀਓ 'ਚ ਬੇਇੱਜ਼ਤੀ ਹੁੰਦੀ ਹੈ।
ਬਾਕੀ ਦੇਖਿਆ ਜਾਵੇ ਅੱਜ ਸਾਡਾ ਰਸੋਈ ਦਾ ਵੀ ਕੰਮ ਲਗਭਗ, ਮੇਰਾ ਰਸੋਈ ਦਾ ਕੰਮ ਤਾਂ ਵੈਸੇ ਕੰਪਲੀਟ ਹੋ ਹੀ ਜਾਂਦਾ, ਤੇ ਅੱਜ ਸਭ ਤੋਂ ਔਖਾ ਕੰਮ ਆ ਗਿਆ ਹੈ ਇਸ ਚੀਜ਼ ਦਾ, ਜੋ ਕਿ ਤੁਸੀਂ ਸਭ ਜਾਣਦੇ ਹੋ। ਇਹ ਸਿਆਲ 'ਚ ਕੱਢਿਆ ਮੱਖਣ, ਘਿਓ, ਉਸ ਤੋਂ ਬਾਅਦ ਇਹਨੂੰ ਕਿਸ ਤਰ੍ਹਾਂ ਮਤਲਬ ਕੰਟੇਨਰ 'ਚ ਪਾਣਾ ਹੈ, ਕਿਸ ਤਰ੍ਹਾਂ ਕਰਨਾ ਹੈ, ਕਿਸ ਤਰ੍ਹਾਂ ਨਹੀਂ। ਸਭ ਤੋਂ ਜ਼ਿਆਦਾ ਸਾਂਭ ਸਰਦੀਆਂ ਵਿੱਚ ਮੱਖਣ ਦੀ ਬਹੁਤ ਜ਼ਿਆਦਾ ਦਿੱਕਤ ਹੈ। ਗਰਮੀਆਂ ਹੁੰਦੀਆਂ ਸੀ ਤੇ ਮੱਖਣ ਝਟਪਟ ਨਿਕਲ ਆਉਂਦਾ ਸੀ, ਪਰ ਹੁਣ ਬਹੁਤ ਮੁਸ਼ਕਿਲ ਹੈ। ਬਾਕੀ ਕਿਚਨ ਸਟੋਰਸ ਮੇਰਾ ਆਲਰੇਡੀ ਜ਼ਿਆਦਾ ਨਹੀਂ ਹੈ ਦੇਖ ਮਤਲਬ ਹੋਇਆ, ਕੁਛ ਕੁਛ ਰਹਿ ਗਿਆ ਤੇ ਕੁਛ ਕੁਛ ਹੋ ਗਿਆ। ਬਾਕੀ ਇਹ ਰੂਮ ਮੈਂ ਆਪਣਾ ਜਦੋਂ ਸਵੇਰੇ ਉੱਠਦੀ ਹਾਂ ਉਸ ਟਾਈਮ ਆਪਣਾ ਇਸ਼ਨਾਨ ਪਾਣੀ ਕਰਕੇ, ਪਾਠ ਪੂਜਾ ਕਰਕੇ ਸਾਰਿਆਂ ਨਾਲੋਂ ਪਹਿਲਾਂ ਇਸ ਰੂਮ ਨੂੰ ਹੀ ਮੈਂ ਡੈਡੀਕੇਟ ਕਰਦੀ ਹਾਂ। ਕਾਰਨ ਇਹ ਕਿਉਂਕਿ ਇਸ ਰੂਮ ਦੇ ਵਿੱਚ ਅਸੀਂ ਫੋਮੇਨ, ਇਹਦੇ ਫਾਦਰ, ਵਿਦਿਆ ਔਰ ਮੈਂ ਇੱਥੇ ਸੁੱਤੇ ਹੁੰਦੇ ਆ। ਤੇ ਕਿਉਂਕਿ ਮੈਨੂੰ ਹੁੰਦਾ ਕਿ ਬੁਰਾ ਲੱਗਦਾ ਹੈ ਬਲੈਂਕਟ ਤੁਹਾਡਾ ਬੈੱਡ ਦੇ ਉੱਪਰ ਖਿਲਰਿਆ ਹੋਵੇ, ਚਾਦਰ ਖਿਲਰੀ ਹੋਵੇ, ਆਪਣੇ ਆਪ ਨੂੰ ਗੰਦਾ ਫੀਲ ਦਿੰਦਾ। ਤੇ ਇਸ ਲਈ ਬੈਟਰ ਹੈ ਕਿ ਆਪਣੇ ਆਪ ਨੂੰ ਕੋਸ਼ਿਸ਼ ਕਰੋ, ਜਿੰਨਾ ਹੋ ਸਕੇ ਆਪਣੇ ਆਪ ਨੂੰ ਬਿਜ਼ੀ ਰੱਖਿਆ ਕਰੋ, ਆਪਣੇ ਆਪ ਨਾਲ ਰਿਹਾ ਕਰੋ, ਕਿਉਂਕਿ ਜਿੰਨੀ ਲਾਈਫ ਤੁਹਾਡੀ ਬਿਜ਼ੀ ਰਹੇਗੀ, ਓਨਾ ਇਨਸਾਨ ਆਪਣੇ ਆਪ ਨਾਲ ਵਧੀਆ ਰਹਿੰਦਾ ਹੈ। ਬਾਕੀ ਔਰ ਲੋਬੀ ਦਾ ਦੇਖਿਆ ਜਾਵੇ, ਕਿਉਂਕਿ ਮੇਰਾ ਕੱਲ੍ਹ ਦਾ ਲਗਭਗ ਸਾਰਾ ਕੰਮ ਕੰਪਲੀਟ ਹੋ ਚੁੱਕਿਆ ਹੋਇਆ ਹੈ, ਮੇਰਾ ਕੁਛ ਅੱਜ ਖਾਸ ਕੰਮ ਨਹੀਂ ਹੈ, ਤੇ ਇਸ ਲਈ ਲੋਬੀ ਦੇ ਵਿੱਚ ਢੇਰ ਸਾਰਾ ਜਿਹੜਾ ਕੂੜਾ ਤੁਸੀਂ ਚੈੱਕ ਕਰ ਰਹੇ ਹੋ, ਇਹ ਕੂੜਾ ਮੇਰਾ ਟੈਰਿਸ, ਜਿਹੜਾ ਉੱਪਰਲਾ ਟੈਰਿਸ ਹੁੰਦਾ ਹੈ, ਉਹ ਟੈਰਿਸ ਤੋਂ ਮੈਂ ਸਾਰਾ ਕਲੀਨ ਔਰ ਵਾਸ਼ ਕਰਨ ਤੋਂ ਬਾਅਦ ਉਹਨੂੰ ਨੀਚੇ ਲੈ ਕੇ ਆਈ ਹਾਂ। ਬਾਕੀ ਕੂੜੇ ਵਾਲੇ ਆਣਗੇ, ਡਸਟ ਪੈਨ ਲੈ ਜਾਣਗੇ। ਔਰ ਬਾਕੀ ਤੁਸੀਂ ਮੈਨੂੰ ਦੱਸਦੇ ਰਿਹਾ ਕਰੋ, ਤੁਹਾਨੂੰ ਮੇਰੀ ਵੀਡੀਓਜ਼ ਕਿਸ ਤਰ੍ਹਾਂ ਦੀ ਲੱਗਦੀ ਹੈ, ਮੇਰੀ ਗੱਲਬਾਤ ਕਰਨਾ ਕਿਸ ਤਰ੍ਹਾਂ ਦਾ ਲੱਗਦਾ ਹੈ, ਹਰ ਇੱਕ ਚੀਜ਼ ਤੁਹਾਨੂੰ ਕਿਸ ਤਰ੍ਹਾਂ ਦਾ, ਮਤਲਬ ਫੋਟੋਸ ਰਾਹੀਂ ਸਭ ਕੁਝ ਕਿਵੇਂ ਦਾ ਲੱਗਦਾ ਹੈ। ਬਾਕੀ ਇਹ ਦੇਖੋ ਛੋਟੇ ਛੋਟੇ ਸਟਿੱਕਰਸ, ਇਹ ਸਾਰੇ ਕੰਮ ਇਹਦੇ ਆ। ਇਹ ਬੱਚੀ ਹੈ, ਇਹ ਦੇਖਣਾ ਯਾਰ ਕੀ ਟੌਫੀ ਹੈ, ਚਾਕਲੇਟ ਹੈ, ਫੁੱਲ ਹੈ, ਪਤਾ ਨਹੀਂ ਕੀ ਕੀ ਚੀਜ਼ਾਂ ਲਾਈ ਦੀਆਂ। ਪਾਪਾ ਇਹਦਾ ਆਇਆ, ਮੈਨੂੰ ਬੋਲਣ ਲੱਗ ਪਿਆ। ਮੈਂ ਕਿਹਾ ਹਰ ਵੇਲੇ ਮੇਰੇ ਤੇ ਇੱਕੋ ਹੈਵੀ ਹੋਏ ਰਹਿੰਦੇ ਹੋ, ਔਰ ਜਿਹੜੇ ਚਾਰ ਤਿੰਨ ਨਿਆਣੇ ਆ ਤੁਹਾਡੇ ਆਪਣੇ, ਇਹਨਾਂ ਨੂੰ ਵੀ ਕੁਝ ਕਹਿ ਦਿਆ ਕਰੋ ਕਿ ਇਹ ਸਾਰਾ ਕੁਝ ਮੇਰੇ ਤੇ ਹੀ ਹੈਵੀ ਹੋਇਆ ਹੁੰਦਾ ਹਰ ਇੱਕ ਕੰਮ। ਤੇ ਅੱਗੋਂ ਮੈਨੂੰ ਕਹਿੰਦੇ ਕਿ ਤੂੰ ਉਹਨੂੰ ਕਿਉਂ ਨਹੀਂ ਸਮਝਾਉਂਦੀ? ਮੈਂ ਕਿਹਾ ਮੈਂ ਸਮਝਾ ਚੁੱਕੀ ਹਾਂ, ਸਮਝਣ ਵਾਲਾ ਨਹੀਂ ਸਮਝਦਾ, ਮੈਂ ਕੀ ਕਰਾਂ। ਬਾਕੀ ਦੇਖੋ ਜੀ, ਇੱਕ ਗਿਰੀ ਦਾ ਪ੍ਰਸ਼ਾਦ ਜਿਹੜਾ ਕਿ ਮੈਂ ਲਕਸ਼ਮੀ ਪੂਜਨ ਟਾਈਮ ਲਗਾਇਆ ਸੀ। ਇਹਨੂੰ ਗਿਰੀ ਨੂੰ ਕੱਢਣ ਲੱਗਿਆ ਸਾਰਿਆਂ ਨੂੰ ਬੜੀ ਦਿੱਕਤ ਆਉਂਦੀ ਹੈ। ਤੇ ਇੱਕ ਇਹਦਾ ਈਜ਼ੀ ਸੈਂਪਲਸ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਨੂੰ ਮੈਂ ਰਾਤ ਦਾ ਡਿਪ ਕੀਤਾ ਹੋਇਆ ਸੀ ਪਾਣੀ ਦੇ ਵਿੱਚ, ਤੇ ਹੁਣ ਦੇਖੋ ਗਿਰੀ ਇੱਕਦਮ ਨਰਮ ਪੈ ਗਈ ਹੋਈ ਹੈ। ਤੇ ਸਿਰਫ ਥੋੜੀ ਦੇਰ ਤੱਕ ਕੀ ਕਰਨਾ, ਵੇਲ ਵੇਖੋ ਨਿਕਲ ਗਈ ਹੈ ਨਾ ਨਰਮ। ਰਾਤ ਵੇਲੇ ਇਹਨੂੰ ਭਿਓਵੋ, ਦਿਨੇ ਵੇਖੋ ਗਿਰੀ ਨਿਕਲ ਕੇ ਬਾਹਰ ਆਈ। ਸਿਰਫ ਕੁਛ ਨਹੀਂ ਕੀਤਾ, ਇਹਨੂੰ ਹਲਕਾ ਜਿਹਾ ਤੁਸੀਂ ਇਸ ਤਰ੍ਹਾਂ ਨੱਪਣਾ ਤੇ ਜਦੋਂ ਨੱਪੋਗੇ ਤੇ ਨਾਲ ਹੀ ਛਿਲਕਾ ਟੁੱਟਦਾ ਜਾਏਗਾ ਤੇ ਨਾਲ ਹੀ ਮਤਲਬ ਜਿਹੜੀ ਤੁਹਾਡੀ ਗਿਰੀ ਹੈ ਉਹ ਨਿਕਲ ਕੇ ਆਰਾਮ ਹੀ ਨਾਲ ਬਾਹਰ ਆ ਜਾਏਗੀ। ਕਈਆਂ ਦੀ ਬੜੀ ਪ੍ਰੋਬਲਮ ਰਹਿੰਦੀ ਹੈ ਕਿ ਨਾਰੀਅਲ ਨਿਕਲਦਾ ਨਹੀਂ ਹੈ, ਬੜੀ ਦਿੱਕਤ ਆਉਂਦੀ ਹੈ, ਹੱਥਾਂ 'ਚ ਵੱਜ ਜਾਂਦਾ। ਤੇ ਕੋਸ਼ਿਸ਼ ਕਰੋ, ਜਿਸ ਤਰ੍ਹਾਂ ਮੈਂ ਈਜ਼ੀ ਟੂ ਈਜ਼ੀ ਹਰੇਕ ਚੀਜ਼ ਨੂੰ ਕਰਦੀ ਹਾਂ, ਕੋਸ਼ਿਸ਼ ਕਰੋ ਤੁਸੀਂ ਵੀ ਕਰਕੇ ਦੇਖੋ। ਤੇ ਇਹ ਦੇਖੋ ਗਿਰੀ ਨਿਕਲ ਕੇ, ਜਿੰਨੀ ਕੁ ਜ਼ਰੂਰਤ ਹੈ ਉਨੀ ਕੁ ਤੁਸੀਂ ਕੱਢ ਲਓ। ਬਾਕੀ ਇਹਨੂੰ ਪਾਣੀ ਦੇ ਵਿੱਚ ਹੀ ਰੱਖੋ, ਕਿਉਂਕਿ ਇੱਦਾਂ ਡਰਾਈ ਹੋ ਜਾਏਗੀ, ਸਿਲਕਾ ਆ ਜਾਏਗਾ ਤੇ ਫਿਰ ਵਧੀਆ ਨਹੀਂ ਲੱਗੇਗੀ। ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਬਹੁਤ ਤੁਹਾਡੀ ਸਪੋਰਟ ਦੀ ਲੋੜ ਹੈ, ਬਹੁਤ ਤੁਹਾਡੇ ਪਿਆਰ ਦੀ ਲੋੜ ਹੈ। ਮੈਂ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਇਸ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਤੇ ਅੱਜ ਦੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਸਮਾਂ ਚੱਲ ਰਿਹਾ ਹੈ, ਇੱਕ ਮੋਨਿਕਾ ਦਾ ਵੀ ਨਾਮ ਹੋ ਜਾਵੇ ਕਿ ਹਾਂ, ਕੋਈ Monika Dhawan ਦਾ ਚੈਨਲ ਹੈ, ਜਿਹਨੂੰ ਕਿ ਪਰਿਵਾਰ ਸਮੇਤ ਲੋਕਾਂ ਨੇ ਬਹੁਤ ਸਪੋਰਟ ਕੀਤਾ। ਸੋ ਸ਼ੁਕਰੀਆ, ਧੰਨਵਾਦ। ਕਿਸੇ ਤਰ੍ਹਾਂ ਦੀ ਕੋਈ ਗੱਲਬਾਤ 'ਚ ਗਲਤੀ ਹੋ ਗਈ ਹੋਵੇ ਤਾਂ ਮਾਫੀ ਚਾਹੁੰਦੀ ਹਾਂ। Take care, bye bye.